ਦੇ ਕਤਲ ਤੋਂ ਬਾਅਦ ਰੁਪਿੰਦਰ ਦੇ ਪਿਤਾ ਦਾ ਅਸੀਂ ਇੰਟਰਵਿਊ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਉਹਨਾਂ ਨੇ ਜੋ ਗੱਲਾਂ ਕਹੀਆਂ ਨੇ, ਉਹ ਰਵਾ ਦੇਣ ਵਾਲੀਆਂ ਨੇ।
ਜਵਾਈ ਨਹੀਂ ਸੀਗਾ ਉਹ ਜੀ, ਸਾਡਾ ਪੁੱਤ ਸੀ। ਪੁੱਤ ਵੀ ਇੱਕ ਅਜਿਹਾ ਸੀ ਵੀ ਜਿਹੜਾ ਦੁਨੀਆ ਤੇ ਹੋ ਸਕਦਾ ਹੋਰ ਕੋਈ ਨਾ ਹੋਵੇ, ਏਡਾ ਸਾਊ ਸ਼ਰੀਫ ਬੱਚਾ ਸੀ। ਸਾਡੇ ਤਾਂ ਦਿਲ ਦੇ ਵਿੱਚ ਇੰਨਾ ਦਰਦ ਆ ਜੀ, ਅਸੀਂ ਉਹਦਾ ਜਾਂਦੀ ਵਾਰ ਦਾ ਮੂੰਹ ਵੀ ਨਹੀਂ ਦੇਖ ਸਕਦੇ।
ਸੀ ਮੌਕੇ ਦਾ ਮਾਹੌਲ ਕੀ ਸੀਗਾ? ਕਿਉਂਕਿ ਸਭ ਤੋਂ ਪਹਿਲਾਂ ਤਾਂ ਰੁਪਿੰਦਰ ਨੇ ਤੁਹਾਨੂੰ ਹੀ ਫੋਨ ਕਰਕੇ ਸੱਦਿਆ ਨਾ ਕਿ ਪਿਤਾ ਜੀ, ਸਾਡੇ ਘਰ ਲੁੱਟ ਖੋਹ ਹੋ ਗਈ ਹੈ, ਇਸ ਤਰ੍ਹਾਂ ਦੀ ਵਾਰਦਾਤ ਹੋ ਗਈ, ਤੁਸੀਂ ਆਓ ਮਦਦ ਦੇ ਲਈ।
ਹਾਂਜੀ ਸਰ, ਅਸੀਂ ਸਭ ਤੋਂ ਪਹਿਲਾਂ ਸੀਗੇ ਜੀ। ਕੁੜੀ ਹੈ ਜਿਹੜੀ, ਉਹ ਬਾਪ ਦਾ ਤੇ ਧੀ ਵਾਲਾ ਰਿਸ਼ਤਾ ਸਾਡੇ ਨਾਲ ਖਤਮ ਕਰ ਚੁੱਕੀ ਹੈ। ਇਸ ਕੁੜੀ ਨੇ ਸਾਡਾ ਪੁੱਤ ਮਾਰਿਆ ਜੀ। ਨਹੀਂ ਜੀ, ਜਿਹੜਾ ਗੁਰਵਿੰਦਰ ਸਿੰਘ ਸੀਗਾ ਨਾ ਜੀ,
ਜੀ,
ਉਹ ਸਾਡਾ ਜਵਾਈ ਨਹੀਂ ਸੀਗਾ ਜੀ।
ਹਾਂਜੀ,
ਉਹ ਸਾਡਾ ਪੁੱਤ ਸੀ।
ਹੂੰ
ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਸਾਡੇ ਤੋਂ ਉਹ ਕੁੜੀ ਹੈ ਜਿਹੜੀ, ਉਹ ਬਾਪ ਦਾ ਤੇ ਧੀ ਵਾਲਾ ਰਿਸ਼ਤਾ ਸਾਡੇ ਨਾਲ ਖਤਮ ਕਰ ਚੁੱਕੀ ਹੈ।
ਹੂੰ
ਇਸ ਕੁੜੀ ਨੇ ਸਾਡਾ ਪੁੱਤ ਮਾਰਿਆ ਜੀ,
ਹੂੰ
ਜਿਹੜਾ ਕਿ ਸ਼ਰੀਫ,
ਜੀ,
ਸਾਊ,
ਹੂੰ
ਇੱਕ ਦਰਵੇਸ਼ ਇਨਸਾਨ ਸੀਗਾ ਜੀ।
ਹੂੰ
ਇੱਕ ਉਹਨੇ ਦਰਵੇਸ਼ ਇਨਸਾਨ ਦਾ ਕਤਲ ਕੀਤਾ ਜੀ।
ਜੀ।
ਇਸ ਤੋਂ ਬਾਅਦ ਬੋਲਣਾ ਮੇਰੇ ਵਾਸਤੇ ਵੀ ਬਹੁਤ ਔਖਾ ਹੋ ਰਿਹਾ ਜੀ। ਸਾਡੇ ਵਾਸਤੇ ਉਹ ਉਹ ਸਾਡੇ ਮੇਰੇ ਵਾਸਤੇ ਉਹ ਮਰ ਚੁੱਕੀ ਹੈ ਜੀ।
ਹੂੰ
ਹਾਂਜੀ, ਜਦੋਂ ਪਤਾ ਸਾਨੂੰ ਲੱਗਦਾ ਵੀ ਇਹ ਕੰਮ ਰੁਪਿੰਦਰ ਨੇ ਕੀਤਾ ਹੈ, ਅਸੀਂ ਥਾਣੇ ਦੇ ਵਿੱਚ ਵੀ ਪੰਚਾਇਤ ਨੂੰ ਕਹਿੰਦੇ ਹਾਂ ਜੀ, ਜੋ ਇਹਨੇ ਕੀਤਾ ਉਹ ਬਹੁਤ ਮੰਦਭਾਗਾ ਕੀਤਾ ਹੈ, ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਜੀ, ਹੂੰ
ਮੈਂ ਪੁਲਿਸ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਉਸ ਟਾਈਮ
ਹੂੰ ਜੀ
ਵੀ ਜੀ, ਜਿਹਨੇ ਵੀ ਗੁਰਵਿੰਦਰ ਦਾ ਕਤਲ ਕੀਤਾ ਹੈ,
ਹੂੰ
ਚਾਹੇ ਉਹ ਕੋਈ ਵੀ ਹੋਵੇ, ਬਖਸ਼ਿਆ ਨਹੀਂ ਜਾਣਾ ਚਾਹੀਦਾ, ਉਹਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਹੂੰ
ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਵੀ ਕਰਵਾਉਂਦੇ ਹਾਂ ਜੀ ਜਾ ਕੇ।
ਜੀ।
ਪੋਸਟਮਾਰਟਮ ਤੋਂ ਮਗਰੋਂ ਅਸੀਂ ਡੈੱਡ ਬੋਡੀ ਨੂੰ ਜਿੱਥੇ ਉਹ ਮ੍ਰਿਤਕ ਦੇਹ ਸੰਭਾਲ ਕੇਂਦਰ ਦੇ ਵਿੱਚ ਰੱਖਣਾ ਹੁੰਦਾ, ਉੱਥੇ ਵੀ ਜਾਂਦੇ ਹਾਂ ਜੀ।
ਜੀ।
ਉਸ ਤੋਂ ਬਾਅਦ ਅਸੀਂ ਦੋ ਦਿਨ ਲਗਾਤਾਰ ਸੁੱਖਣ ਵਾਲੇ ਪਿੰਡ ਵੀ ਜਾਂਦੇ ਹਾਂ ਜੀ। ਗੁਰਵਿੰਦਰ ਸਿੰਘ ਦੇ ਪਿਤਾ ਜੀ ਵਿਦੇਸ਼ ਤੋਂ ਆਉਂਦੇ ਆ,
ਜੀ।
ਉਦੋਂ ਸਾਨੂੰ ਬਾਈ ਕੁਲਦੀਪ ਸਿੰਘ ਦੇ ਜਵਾਈ ਨੇ ਸਾਨੂੰ ਰੋਕ ਦਿੱਤਾ ਵੀ ਤੁਸੀਂ ਉੱਥੇ ਨਾ ਆਓ, ਥੋੜਾ ਜਿਹਾ ਮਾਹੌਲ ਗਰਮ ਹੈ।
ਠੀਕ ਹੈ।
ਮੇਰੇ ਬੇਟੇ ਨਾਲ ਕੈਨੇਡਾ ਉਹਨਾਂ ਦਾ ਰਾਬਤਾ ਹੋਇਆ, ਉਹਨਾਂ ਨੇ ਕਿਹਾ ਜੀ ਤੁਸੀਂ ਹਜੇ ਉਹਨਾਂ ਨੂੰ ਰੋਕੋ ਵੀ ਉੱਥੇ ਨਾ ਆਉਣ।
ਓਕੇ।
ਚਲੋ ਅਸੀਂ ਨਹੀਂ ਗਏ, ਪਰ ਸਾਡੇ ਮੇਰੇ ਪਿੰਡ ਦੀ ਪੰਚਾਇਤ ਮੋਤਬਰ ਬੰਦੇ ਉੱਥੇ ਗਏ।
ਜੀ। ਜੀ।
ਜਾਣ ਤੋਂ ਬਾਅਦ ਉਹਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ
ਹੂੰ।
ਪਿੰਡ ਦੇ ਲੋਕਾਂ ਵੱਲੋਂ ਤੇ ਕਿਸੇ ਵੱਲੋਂ ਵੀ, ਭਾਈ ਤੁਹਾਡਾ ਸਾਡੇ ਨਾਲ ਕੋਈ ਸੰਬੰਧ ਨਹੀਂ, ਤੁਸੀਂ ਜਾਓ।
ਠੀਕ ਹੈ।
ਸਾਡੇ ਪਿੰਡ ਦੀ ਪੰਚਾਇਤ ਨੂੰ ਉੱਥੋਂ ਜਦੋਂ ਉਠਾ ਦਿੰਦੇ ਆ, ਉਹ ਸਾਡੇ ਕੋਲੇ ਆਉਂਦੇ ਆ ਜੀ, ਸਾਨੂੰ ਉਹਨਾਂ ਨੇ ਉੱਥੇ ਆਪਦੇ ਘਰ ਦੇ ਵਿੱਚ ਉਠਾਤਾ ਵੀ ਤੁਸੀਂ ਜਾਓ, ਸਾਡਾ ਤੁਹਾਡੇ ਨਾਲ ਕੋਈ ਸੰਬੰਧ ਨਹੀਂ।
ਹੂੰ।
ਰਾਤ ਹੋ ਜਾਂਦੀ ਹੈ, ਸੁਬਾਹ ਅਸੀਂ ਆਪਦੇ ਪਰਿਵਾਰ ਦੇ ਮੈਂਬਰ
ਹੂੰ।
ਪੰਜ ਛੇ, ਮੈਂ, ਮੇਰਾ ਪਿਤਾ ਜੀ ਹੈ, ਤਾਇਆ ਜੀ ਹੈ, ਸਾਡਾ ਫੁੱਫੜ ਜੀ, ਅਸੀਂ ਪੰਜ ਛੇ ਮੈਂਬਰ ਜੈਂਟਸ, ਪੰਜ ਛੇ ਲੇਡੀਜ਼
ਜੀ।
ਅਸੀਂ ਸੁੱਖਣ ਵਾਲੇ ਉਹਨਾਂ ਦੇ ਘਰੇ ਜਾਂਦੇ ਹਾਂ।
ਜੀ।
ਸਾਨੂੰ ਵੀ ਉੱਥੋਂ ਘਰ ਦੇ ਵਿੱਚੋਂ ਉਹਨਾਂ ਨੇ ਉਠਾ ਕੇ ਭੇਜ ਦਿੱਤਾ ਵੀ ਤੁਸੀਂ ਜਾਓ।
ਹੂੰ। ਇਹ ਕਿਹਨੇ ਭੇਜਿਆ ਤੁਹਾਨੂੰ? ਉਹਨਾਂ ਦੇ ਜਵਾਈ ਨੇ?
ਸਾਨੂੰ ਜੀ ਸਾਨੂੰ ਜੀ ਉਹਨਾਂ ਦੇ ਪਿੰਡ ਦੇ ਸਰਪੰਚ ਨੇ ਵੀ ਜੇ ਤੁਸੀਂ ਨਹੀਂ ਜਾਓਗੇ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦਵਾ ਕੇ ਅਸੀਂ ਬੁਰੀ ਕਰਾਂਗੇ।
ਹੂੰ। ਐਂ ਕਿਉਂ ਕੀਤਾ ਉਹਨਾਂ ਨੇ?
ਉੱਥੋਂ ਸਾਨੂੰ ਪਤਾ ਨਹੀਂ ਜੀ ਹੁਣ ਕੀ ਹੈ ਜੀ,
ਇਹ ਤਾਂ ਨਹੀਂ ਸੀ ਕਿਤੇ ਖਦਸ਼ਾ ਉਹਨਾਂ ਨੂੰ ਕਿ ਕਈ ਹੋਰ ਲੋਕ ਪਿੰਡ ਵਾਲੇ ਕੋਈ ਗੁੱਸੇ 'ਚ ਆ ਕੇ ਕੋਈ ਤੁਹਾਡੇ ਤੇ ਹਮਲਾ ਜਾਂ ਕੁਝ ਹਬੀ ਨਬੀ ਨਾ ਹੋ ਜੇ?
ਪਤਾ ਨਹੀਂ ਜੀ ਹੁਣ ਇਹ ਤਾਂ ਇਹ ਤਾਂ ਅਸੀਂ ਸਾਨੂੰ ਤਾਂ ਜੀ ਸਾਡੇ ਤੋਂ ਤਾਂ ਸਾਡਾ ਪੁੱਤ ਵੀ ਚਲਾ ਗਿਆ।
ਹੂੰ। ਹੂੰ।
ਧੀ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਵੀ ਉਹਨੂੰ ਅਸੀਂ ਛੱਡ ਚੁੱਕੇ ਹਾਂ ਜੀ, ਉਹ ਸਾਡੀ ਨਹੀਂ ਲੱਗਦੀ, ਕੁਛ ਨਹੀਂ ਲੱਗਦੀ।
ਜਿਹੜਾ ਇਹ ਹਰਕੰਵਲ ਆ ਜਿਹਦੇ ਨਾਲ ਮਿਲ ਕੇ, ਜੀ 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 ਪਲੀਜ਼ ਪਲੀਜ਼ ਕਰੋ ਗੱਲ ਪੂਰੀ ਜੀ।
ਇੱਕ ਮਿੰਟ ਜੀ, ਸੌਰੀ ਸੌਰੀ ਜੀ, ਫਿਰ ਮੈਂ ਗੱਲ ਪੂਰੀ ਕਰ ਲੈਂਦਾ। ਅਸੀਂ ਗੁਰਵਿੰਦਰ ਦੇ ਖਿਲਾਫ ਜ਼ਿੰਦਗੀ ਦੇ ਵਿੱਚ ਕਿਤੇ ਵੀ ਨਹੀਂ ਖੜ ਸਕਦੇ।
ਜੀ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਸਾਡਾ ਜਵਾਈ ਨਹੀਂ ਸੀਗਾ, ਉਹ ਜੀ ਸਾਡਾ ਪੁੱਤ ਸੀ।
ਜੀ।
ਪੁੱਤ ਵੀ ਇੱਕ ਅਜਿਹਾ ਸੀ ਵੀ ਜਿਹੜਾ ਦੁਨੀਆ ਤੇ ਹੋ ਸਕਦਾ ਹੋਰ ਕੋਈ ਨਾ ਹੋਵੇ,
ਜੀ।
ਏਡਾ ਸਾਊ ਸ਼ਰੀਫ ਬੱਚਾ ਸੀ।
ਹੂੰ।
ਸਾਡੇ ਤਾਂ ਦਿਲ ਦੇ ਵਿੱਚ ਇੰਨਾ ਦਰਦ ਆ ਜੀ, ਅਸੀਂ ਉਹਦਾ ਜਾਂਦੀ ਵਾਰ ਦਾ ਮੂੰਹ ਵੀ ਨਹੀਂ ਦੇਖ ਸਕਦੇ।
ਹੂੰ।
ਸਾਡੇ ਤੋਂ ਤਾਂ ਸਾਡੇ ਸਮਾਜ ਨੇ ਸਾਡੇ ਪੁੱਤ ਦਾ ਮੂੰਹ ਵੇਖਣ ਤੋਂ ਵੀ ਸਾਨੂੰ ਵਾਂਝੇ ਕਰਤਾ। ਮੈਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜਿਹੜੀ ਜਗ੍ਹਾ ਤੇ ਗੁਰਵਿੰਦਰ ਸਿੰਘ ਨੂੰ ਉਹਨਾਂ ਨੇ ਕੂਹ ਕੂਹ ਕੇ ਮਾਰਿਆ,
ਹੂੰ।
ਉਸੇ ਜਗ੍ਹਾ ਤੇ ਲਿਜਾ ਕੇ ਉਹਨਾਂ ਨੂੰ ਜਿਵੇਂ ਉਹਨੂੰ ਮਾਰਿਆ ਉਵੇਂ ਮਾਰ ਦੇਣਾ ਚਾਹੀਦਾ। ਸਾਡੀ ਵੀ ਮਨ ਨੂੰ ਸ਼ਾਂਤੀ ਆ ਜੇ ਤੇ ਗੁਰਵਿੰਦਰ ਸਿੰਘ ਦੀ ਆਤਮਾ ਨੂੰ ਵੀ ਸ਼ਾਂਤੀ ਸ਼ਾਇਦ ਪਰਮਾਤਮਾ ਕਰੇ ਮਿਲੇ।
ਹੂੰ।
ਇੱਕ ਮੈਂ ਤੁਹਾਨੂੰ ਪੁੱਛਦਾ ਜੀ, ਕਦੇ ਵੀ ਕੋਈ ਮਾਂ ਬਾਪ ਨੂੰ ਕਿਸੇ ਆਪਦੇ ਬੱਚੇ ਦੇ ਨਜਾਇਜ਼ ਰਿਸ਼ਤੇ ਦਾ ਪਤਾ ਲੱਗੇ,
ਜੀ। ਹੂੰ।
ਉਹ ਵੀ ਮੈਰਿਜ ਤੋਂ ਬਾਅਦ,
ਹੂੰ।
ਕੀ ਉਹਨੂੰ ਉਹ ਮਨਜ਼ੂਰੀ ਦਿੰਦੇ ਜੀ?
ਬਿਲਕੁਲ ਨਹੀਂ ਦਊਗਾ, ਬਿਲਕੁਲ ਵੀ ਨਹੀਂ ਦਊਗਾ।
ਨਹੀਂ ਜੀ, ਗੁਰ- ਰੁਪਿੰਦਰ ਨੇ ਅੰਮ੍ਰਿਤ ਨਹੀਂ ਛਕਿਆ ਸੀ।
ਕਦੇ ਨਹੀਂ ਛਕਿਆ ਹੈ? ਓਕੇ, ਇਹ ਫਿਰ ਜੀ।
ਅੰਮ੍ਰਿਤ ਨਹੀਂ ਛਕਿਆ ਸੀ। ਸਿਰ ਦੇ ਉੱਤੇ ਪਟਕਾ ਬੰਨ੍ਹ ਕੇ, ਕੇਸਕੀ ਬੰਨ੍ਹ ਕੇ ਸਕੂਲ ਜਾਂਦੇ ਸੀ।
ਓਕੇ।
ਸਾਡਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ।
ਜੀ।
ਪਰ ਜਿੰਨਾ ਚਿਰ ਵੀ ਇੰਡੀਆ ਦੇ ਵਿੱਚ ਪੜ੍ਹਾਈ ਕੀਤੀ, ਉਹਨਾਂ ਨੇ ਸਿਰ ਦੇ ਉੱਪਰ ਆਪਦੇ ਕੇਸਕੀ ਬੰਨ੍ਹ ਕੇ ਹੀ ਕੀਤੀ।
ਹੂੰ।